ਕੀ ਤੁਸੀਂ ਬਦਲਦਾ ਦੌਰ ਦੇਖਿਆ, ਗੁਰਦਾਸ ਮਾਨ ਜੀ ਨਾਲ ਕ- ਉਸ ਟਾਈਮ ਕੀਤੀ, ਤੇ ਕਿਵੇਂ ਕਿਵੇਂ ਦਾ ਤੁਸੀਂ ਦੇਖਿਆ ਕਿ ਸਿਨੇਮਾ ਪੰਜਾਬੀ ਕਿਵੇਂ ਬਦਲਿਆ?
ਬਹੁਤ ਬਦਲ ਬਦਲ ਗਿਆ, ਮਤਲਬ ਇੰਪਰੂਵ ਹੋ ਗਿਆ ਹੈ। ਔਰ ਅਭੀ ਜਿਸ ਜਿੰਨਾ ਚੀਜ਼ਾਂ ਨੂੰ ਅਸੀਂ ਚੈਲੰਜ ਸਮਝਦੇ ਸੀ, that's no more a challenge.
ਸਾਡੇ ਗੁਲਾਬੋ ਮਾਸੀ ਨੇ ਤੁਹਾਨੂੰ ਪੂਰੀ ਟੱਕਰ ਦਿੱਤੀ।
ਹਾਂ ਹਾਂ, ਰਿਸ਼ੀ ਖਾਨਦਾਨ ਹੈ ਜੀ।
ਕਿੱਥੇ ਦੇਖਦੇ ਹੋ ਹੁਣ ਸਿਨੇਮਾ ਨੂੰ?
ਸਿਨੇਮਾ ਨੂੰ ਤਾਂ ਲੋਕਾਂ ਨੇ ਦਿਖਾਉਣਾ ਜੀ। ਰੌਲਾ ਤਾਂ ਇਹ ਹੈ ਕਿ ਲੋਕ ਸਾਡੇ ਜਿੰਨਾ ਕੁ ਐਪਰੀਸ਼ੀਏਟ ਕਰਨਗੇ, ਉਨੀਆਂ ਵਧੀਆ ਚੀਜ਼ਾਂ ਬਣਨਗੀਆਂ।
ਪਹਿਲਾਂ ਚੈਲੰਜ ਅਸੀਂ ਸਮਝਦੇ ਸੀ ਬੰਬੇ ਦੇ ਐਕਟਰ ਲਈਏ ਕਿ ਨਾ ਲਈਏ, ਟੈਕਨੀਸ਼ੀਅਨ ਹੈਦਰਾਬਾਦ ਤੋਂ ਬੁਲਾਈਏ ਕਿ ਨਾ ਬੁਲਾਈਏ, ਹ- ਮਦਰਾਸ ਤੋਂ ਬੁਲਾਈਏ ਕਿ ਨਾ ਬੁਲਾਈਏ। ਇਸ ਵਕਤ ਜਿਹੜੀ ਹੈ ਪੰਜਾਬੀ ਇੰਡਸਟਰੀ ਜਿਹੜੀ ਹੈ, ਬਿਲਕੁਲ ਪਰਵਾਹ ਨਹੀਂ ਕਰਦੀ। ਜਿੱਥੇ ਦਾ ਬੈਸਟ ਟੈਲੈਂਟ ਹੈ, ਉਹਨੂੰ ਲਿਆ ਕੇ, ਆਪਣੇ ਟੈਕਨੀਸ਼ੀਅਨ ਸਪੈਸ਼ਲੀ ਲਿਆ ਕੇ ਉਹ ਇੱਥੇ ਯੂਜ਼ ਕਰਦੇ ਨੇ ਇਹ ਫਿਲਮ। ਇਹ ਬਹੁਤ ਵੱਡੀ ਅਚੀਵਮੈਂਟ ਹੈ। अगर आप हैरान होंगे कि साउथ, सब South वालों को मालूम है पंजाबी फिल्म कौन कौन सी रिलीज़ होती है, उनकी क्या कहानी है, ਕਿਉਂਕਿ ਪੰਜਾਬੀ ਫਿਲਮਾਂ ਵੀ ਫੈਮਿਲੀ ਉੱਤੇ ਬੇਸ ਹੁੰਦੀਆਂ ਨੇ, ਤਾਂ ਉਹਨਾਂ ਦੀ ਪੂਰੀ ਨਜ਼ਰ ਹੁੰਦੀ ਹੈ। I know that.
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਤੇ ਤੁਸੀਂ ਦੇਖ ਰਹੇ ਹੋ the Punjabi link. ਅੱਜ ਫਿਲਮ ਦੇ ਪ੍ਰੀਮੀਅਰ ਤੇ ਪਹੁੰਚੇ। ਕਿਹੜੀ ਹੈ, ਤੁਸੀਂ ਮੇਰੀ ਕੁਰਸੀ ਦੇਖ ਕੇ ਅੰਦਾਜ਼ਾ ਲਗਾ ਸਕਦੇ। ਫਿਲਮ ਬਦਨਾਮ ਦੇ ਪ੍ਰੀਮੀਅਰ ਤੇ ਅਸੀਂ ਪਹੁੰਚ ਚੁੱਕੇ ਹਾਂ। ਇਹ ਫਿਲਮ ਜੈ ਰੰਧਾਵਾ ਤੇ ਜੈਸਮਿਨ ਭਸੀਨ ਇਸ ਫਿਲਮ ਦੇ ਲੀਡਿੰਗ ਰੋਲ ਕਰ ਰਹੇ ਨੇ ਇਹਨਾਂ ਦੇ ਵਿੱਚ, ਤੇ ਇਹ ਫਿਲਮ ਅਠਾਈ ਤਰੀਕ ਨੂੰ ਰਿਲੀਜ਼ ਹੋਏਗੀ, ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਕਿ ਤੁਹਾਨੂੰ ਇਹ ਫਿਲਮ ਕਿਵੇਂ ਦੀ ਲੱਗੀ। ਸੋ ਹੁਣ ਅਸੀਂ ਸਟਾਰ ਕਾਸਟ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਸਵਾਗਤ ਹੈ ਪੰਜਾਬ 'ਚ।
Thank you ਜੀ, thank you very much, thank you.
ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ। ਥੋ- ਤੁਸੀਂ ਸਾਰੇ ਚਾਰਜ ਹੋ, ਕਿਉਂਕਿ ਤੁਸੀਂ ਰੋਜ਼ ਨਈ ਫਿਲਮ ਦੇਖਦੇ ਹੋ ਔਰ ਉਹਦੇ ਵਿੱਚ ਵੀ ਤੁਹਾਨੂੰ ਇਹ ਫਿਲਮ ਦੇਖ ਕੇ ਤੁਸੀਂ ਤੁਸੀਂ ਖੁਦ ਚਾਰਜ ਦਿਖ ਰਹੇ ਹੋ ਮੈਨੂੰ, ਤੇ ਮੇਰੇ ਲਈ ਬਹੁਤ ਵੱਡਾ ਪਲੱਸ ਪੁਆਇੰਟ ਹੈ।
ਸਾਡੇ ਗੁਲਾਬੋ ਮਾਸੀ ਨੇ ਤੁਹਾਨੂੰ ਪੂਰੀ ਟੱਕਰ ਦਿੱਤੀ।
ਹਾਂ ਹਾਂ, ਰਿਸ਼ੀ ਖਾਨਦਾਨ ਹੈ ਜੀ।
ਮੈਨੂੰ ਕਿਸੇ ਨੇ ਕਿਹਾ ਵੀ ਉਦੋਂ ਨੂੰ ਭੈਣ ਭਰਾ ਨੇ।
ਹਾਂ, ਦੇਖੋ, ਕੋਈ ਬੜੀ ਗੱਲ ਨਹੀਂ ਜੀ। ਹੈਂ, ਅਸੀਂ ਥੋੜੇ ਜਿਹੇ ਹੀ ਬੈਠੇ ਸੀ ਤੇ ਇੱਕ ਦੂਜੇ ਦੀ ਰਿਸਪੈਕਟ 'ਚ ਹੀ ਅਸੀਂ ਚਾਲੀ ਪੰਤਾਲੀ ਮਿੰਟ ਗੁਜ਼ਾਰੇ। ਹਾਂ, ਲੇਕਿਨ you never know. ਲੇਕਿਨ ਇਹਦੇ 'ਚ ਵੀ ਇੱਕ- ਇੱਕ ਆਪਣਾ ਹੀ ਅੱਛਾਪਨ ਲ- ਮਹਿਸੂਸ ਹੋਇਆ ਉਹਨਾਂ ਨਾਲ ਬੈਠ ਕੇ। ਇਤਨੇ ਸੀਨੀਅਰ ਨੇ ਔਰ ਇੰਨਾ ਕੰਮ ਕੀਤਾ ਦਾ ਉਹਨਾਂ ਨੇ, ਇਤਨੀ ਵੈਰਾਈਟੀ ਆਫ ਰੋਲਸ, ਔਰ ਇਸ ਰੋਲ 'ਚ ਖਾਸ ਉਹਨਾਂ ਦਾ ਜਿਹੜਾ ਗੈਟਅਪ ਬਣਾਇਆ ਗਿਆ, ਉਹ ਜਿਹੜਾ ਰੂਪ ਉਹਨਾਂ ਨੇ ਬਣਾਇਆ, ਮੈਨੂੰ ਲੱਗਦਾ ਲੋਕੀ ਇੰਜੋਏ ਕਰਨਗੇ।
ਅਹ ਤੇ ਤੁਸੀਂ ਗੁਰਦਾਸ ਮਾਨ ਜੀ ਨਾਲ ਵੀ ਫਿਲਮ ਕੀਤੀ ਸੀ, ਉਸ ਤੋਂ ਬਾਅਦ ਆਪਣੇ ਬੇਟੇ ਨਾਲ ਵੀ ਕੀਤੀ ਹਨਾ, ਤੇ ਹੁਣ ਇਹ ਇਹ ਐਕਸ਼ਨ ਫਿਲਮ।
ਹਾਂ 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 ਹਾਂ
ਕੀ ਤੁਸੀਂ ਬਦਲਦਾ ਦੌਰ ਦੇਖਿਆ, ਗੁਰਦਾਸ ਮਾਨ ਜੀ ਨਾਲ ਕ- ਉਸ ਟਾਈਮ ਕੀਤੀ, ਤੇ ਕਿਵੇਂ ਕਿਵੇਂ ਦਾ ਤੁਸੀਂ ਦੇਖਿਆ ਕਿ ਸਿਨੇਮਾ ਪੰਜਾਬੀ ਕਿਵੇਂ ਬਦਲਿਆ?
ਹਾਂ, ਕਰੈਕਟ ਕਰੈਕਟ। ਬਹੁਤ ਬਦਲ ਬਦਲ ਗਿਆ, ਮਤਲਬ ਇੰਪਰੂਵ ਹੋ ਗਿਆ ਹੈ। ਔਰ ਅਭੀ ਜਿਸ ਜਿੰਨਾ ਚੀਜ਼ਾਂ ਨੂੰ ਅਸੀਂ ਚੈਲੰਜ ਸਮਝਦੇ ਸੀ, that's no more a challenge. ਪਹਿਲਾਂ ਚੈਲੰਜ ਅਸੀਂ ਸਮਝਦੇ ਸੀ ਬੰਬੇ ਦੇ ਐਕਟਰ ਲਈਏ ਕਿ ਨਾ ਲਈਏ, ਟੈਕਨੀਸ਼ੀਅਨ ਹੈਦਰਾਬਾਦ ਤੋਂ ਬੁਲਾਈਏ ਕਿ ਨਾ ਬੁਲਾਈਏ, ਹ- ਮਦਰਾਸ ਤੋਂ ਬੁਲਾਈਏ ਕਿ ਨਾ ਬੁਲਾਈਏ।
ਇਸ ਵਕਤ ਜਿਹੜੀ ਹੈ ਪੰਜਾਬੀ ਇੰਡਸਟਰੀ ਜਿਹੜੀ ਹੈ, ਬਿਲਕੁਲ ਪਰਵਾਹ ਨਹੀਂ ਕਰਦੀ, ਜਿੱਥੇ ਦਾ ਬੈਸਟ ਟੈਲੈਂਟ ਹੈ ਉਹਨੂੰ ਲਿਆ ਕੇ, ਆਪਣੇ ਟੈਕਨੀਸ਼ੀਅਨਸ ਸਪੈਸ਼ਲੀ ਲਿਆ ਕੇ ਉਹ ਇੱਥੇ ਯੂਜ਼ ਕਰਦੇ ਨੇ ਇਹ ਫਿਲਮ। ਇਹ ਬਹੁਤ ਵੱਡੀ ਅਚੀਵਮੈਂਟ ਹੈ। ਔਰ ਐਕਟਰ ਜਿਹੜੇ ਨੇ ਪੰਜਾਬ ਦੇ ਵਿੱਚ ਇਸ ਵਕਤ ਬਹੁਤ ਐਕਟਰ ਨੇ, they are wonderful performer. ਕਿਉਂ? ਕਿਉਂਕਿ ਫਿਲਮਾਂ ਬਣ ਰਹੀਆਂ ਨੇ, ਫਿਲਮਾਂ ਪਸੰਦ ਕੀਤੀਆਂ ਜਾ ਰਹੀਆਂ ਨੇ। ਸਾਡੇ ਜਿਹੜੇ ਟੌਪ ਦੇ ਜਿਤਨੇ ਵੀ ਆਪਣੇ ਹੀਰੋ ਸਿੰਗਰ ਹੈਗੇ, ਉਹ ਉਹਨਾਂ ਨੇ ਜਿਹੜੀਆਂ ਫਿਲਮਾਂ ਕੀਤੀਆਂ ਨੇ, ਕਮਾਲ ਦੇ ਫਿਲਮਾਂ ਕੀਤੀਆਂ ਨੇ। ਜਦ ਕੋਈ ਵੀ ਇੰਡਸਟਰੀ ਫਲ ਫੁੱਲਦੀ ਹੈ ਨਾ, ਉੱਥੇ ਫਾਇਦਾ ਹੀ ਹੁੰਦਾ ਹੈ। ਤਾਂ ਸਾਡਾ ਸਿਨੇਮਾ ਵੀ ਉਸੇ ਤਰ੍ਹਾਂ, ਪੰਜਾਬੀ ਫਿਲਮਾਂ ਅੱਜ ਉਸ ਦੀ ਆਵਾਜ਼ ਜਿਹੜੀ ਪੰਜਾਬੀ ਸਿੰਗਰਾਂ ਦੀ, ਉਹ ਜਿਹੜੀਆਂ ਫਿਲਮਾਂ ਬਣ ਰਹੀਆਂ ਨੇ, ਉਹਦੇ ਨਾਲ ਜਿਹੜੀ ਜੋ ਅਚੀਵ ਕੀਤਾ ਪੰਜਾਬੀ ਫਿਲਮ ਨੇ, they are at par with any any other industry.
ਤੁਹਾਨੂੰ ਲੱਗਦਾ ਇਹੀ ਅਸਲ ਸਿਨੇਮਾ ਹੈ, ਜਦੋਂ ਬਾਲੀਵੁੱਡ ਦਾ ਵਧੀਆ ਟੈਲੈਂਟ ਜਾਂ ਪੰਜਾਬ ਦਾ ਟੈਲੈਂਟ ਜਦੋਂ ਮਿਕਸ ਹੋ ਕੇ ਇੱਕ ਫਿਲਮ ਨੂੰ ਬਣਾਉਂਦਾ, ਇਹੀ ਅਸਲੀ ਸਿਨੇਮਾ?
ਇਹ ਦੇਖੋ, ਸਿਨੇਮਾ ਰਿਕੁਆਇਰਮੈਂਟ ਕੀ ਹੈ ਤੁਹਾਡੀ? ਪਹਿਲਾਂ ਅਸੀਂ ਘਬਰਾਉਂਦੇ ਸੀ ਕਿ यार, वो टॉप का फाइट मास्टर अगर हम हैदराबाद से लाएंगे, वो करेगा कि नहीं करेगा, ਪੰਜਾਬੀ फिल्म है। नो, अगर आप हैरान होंगे कि साउथ, सब South वालों को मालूम है ਪੰਜਾਬੀ फिल्म कौन कौन सी रिलीज़ होती है, उनकी क्या कहानी है, ਕਿਉਂਕਿ ਪੰਜਾਬੀ ਫਿਲਮਾਂ ਵੀ ਫੈਮਿਲੀ ਉੱਤੇ ਬੇਸ ਹੁੰਦੀਆਂ ਨੇ, ਤਾਂ ਉਹਨਾਂ ਦੀ ਪੂਰੀ ਨਜ਼ਰ ਹੁੰਦੀ ਹੈ। ਆਈ ਨੋ ਦੈਟ, ਠੀਕ ਹੈ। ਤਾਂ ਇਸ ਕਰਕੇ ਅਸੀਂ ਵੀ ਹੁਣ ਹਿਚਕਰਾਉਂਦੇ ਨੇ ਕਿ ਬ- ਫਲਾਣਾ ਬੰਦਾ, ਉਸੀ ਆਲਮੋਸਟ ਬਾਲੀਵੁੱਡ ਦੇ ਕਿਤਨੇ ਲੋਕਾਂ ਨੇ ਇੱਥੇ ਕੰਮ ਕੀਤਾ ਆ ਕੇ। ਤੇ ਇਹ ਮੁਝੇ ਮੈਨੂੰ ਲੱਗਦਾ this is giving a new challenge to young young ਜਿਹੜੀ ਯੰਗਰ ਲੋਟ ਆ ਰਿਹਾ, ਉਹਨਾਂ ਨੂੰ ਉਹਨੂੰ ਪਰਫਾਰਮ ਕਰਨ ਦਾ। ਅਸੀਂ ਸਿੱਖਦੇ ਹਾਂ when you work with seniors. Seniors ਦੀ ਬੜੇ ਸਾਰੇ ਕੁਆਲਿਟੀਜ਼ ਤੁਹਾਨੂੰ ਪਤਾ ਚੱਲਦੀਆਂ ਨੇ, ਛੋਟੀ ਛੋਟੀ ਚੀਜ਼ਾਂ ਤੋਂ ਤੁਸੀਂ ਸਿੱਖਦੇ ਹੋ ਕਿ ਹਾਂ ਯਾਰ, ਇਸ ਤਰ੍ਹਾਂ ਹੁੰਦਾ, ਜਿਸ ਤਰ੍ਹਾਂ ਸਪੋਰਟਸਮੈਨ ਸਿੱਖਦੇ ਨੇ। ਅਸੀਂ ਵੀ ਸਿੱਖੇ, ਕੋਈ ਸਾਡੇ ਕੋਲੋਂ ਵੀ ਸਾਡੀ ਕੋਈ ਚੀਜ਼ ਲੈ ਕੇ ਸਿੱਖਦਾ ਹੈ, ਅਗਰ ਅਸੀਂ ਤਰ੍ਹਾਂ ਕੰਮ ਕਰਦੇ ਹਾਂ ਤਾਂ this is this is what we giving back.
ਸਤਿ ਸ਼੍ਰੀ ਅਕਾਲ, this is Harsimran. ਇਸ ਵਾਰ ਭਾਈ ਨੇ ਕਿਹਾ ਨਹੀਂ ਵੀ ਖੜ ਜਾਓ, ਖੜ ਜਾਓ, so everything is ready to go, ਹੈਨਾ? ਅਸੀਂ ਜੀ ਬਦਨਾਮ ਦੇਖ ਕੇ ਆਏ ਹਾਂ। ਮੈਨੂੰ ਚਾਅ ਬਹੁਤ ਚੜਿਆ ਹੋਇਆ because ਸਾਡੇ ਭਰਾ ਸਾਰੀ ਸਾਰੀ team, they are very close to me, ਤੇ ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ ਕਿ ਬਹੁਤ ਸੋਹਣੀ ਫਿਲਮ ਬਣੀ ਹੈ ਪੰਜਾਬੀ ਇੰਡਸਟਰੀ ਦੀ, ਬਾ ਕਮਾਲ। ਪਹਿਲਾਂ ਵੀ ਇਹਨਾਂ ਨੇ ਵਧੀਆ ਬਣਾਈ ਸੀ ਮੈਟਰ, ਉਸ ਤੋਂ ਹੋਰ ਕੁਝ ਸਟੈਪ ਅੱਗੇ ਆਈ ਹੈ ਬਦਨਾਮ, so I'm very happy for that.
ਕਿੱਥੇ ਦੇਖਦੇ ਹੋ ਹੁਣ ਸਿਨੇਮਾ ਨੂੰ?
ਸਿਨੇਮਾ ਨੂੰ ਤਾਂ ਲੋਕਾਂ ਨੇ ਦਿਖਾਉਣਾ ਜੀ। ਰੌਲਾ ਤਾਂ ਇਹ ਹੈ ਕਿ ਲੋਕ ਸਾਡੇ ਜਿੰਨਾ ਕੁ ਐਪਰੀਸ਼ੀਏਟ ਕਰਨਗੇ, ਉਨੀਆਂ ਵਧੀਆ ਚੀਜ਼ਾਂ ਬਣਨਗੀਆਂ। Because ਮੈਂ ਪ੍ਰਮੋਸ਼ਨ ਨਾਲ ਵੀ ਜੁੜਿਆ ਹੋਇਆ ਫਿਲਮ ਦੀ ਨਾਲ, ਕਿਉਂਕਿ ਇਸ ਫਿਲਮ ਦੇ ਵਿੱਚ ਜਿੰਨੀ ਇਹਨਾਂ ਨੇ ਮਿਹਨਤ ਕੀਤੀ ਹੈ, ਕਿਉਂਕਿ ਆਰਟਿਸਟ ਨੂੰ ਮੈਂ ਕਹਿਣਾ ਪੈਸੇ ਨਾਲੋਂ ਜ਼ਿਆਦਾ ਐਪਰੀਸੀਏਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਸੋ ਜਿੰਨਾ ਲੋਕ ਐਪਰੀਸ਼ੀਏਟ ਕਰਨਗੇ, ਉਨਾ ਵਧੀਆ। ਕੱਲਾ ਇਹ ਕਹਿਣਾ ਵੀ ਪੰਜਾਬੀ ਮਾਂ ਬੋਲੀ ਜਿੰਦਾਬਾਦ ਜਾਂ ਪੰਜਾਬੀ ਪੰਜਾਬੀ ਜ਼ਿੰਦਾਬਾਦ, ਓਨਾ ਕਾਫੀ ਨਹੀਂ ਹੈਗਾ। ਆਪਾਂ ਨੂੰ ਉਹਦੇ ਲਈ ਐਫਰਟ ਵੀ ਕਰਨਾ ਪੈਣਾ।
ਸੋ ਜਿੱਦਾਂ ਪਹਿਲਾਂ ਨਾ ਕਹਿੰਦੇ ਹੁੰਦੇ ਸੀ ਕਿ ਯੋਗਰਾਜ ਸਿੰਘ ਜੀ ਦਾ ਟਾਈਮ ਸੀ ਜਾਂ ਗੁੱਗੂ ਗਿੱਲ ਦਾ ਟਾਈਮ ਸੀ, ਕਬਜ਼ਾ ਵਾਲੀਆਂ ਜਾਂ ਜੱਟੀ ਦਾ ਬਦਲਾ, ਹਨਾ, ਉੱਦਾਂ ਦੀਆਂ ਫਿਲਮਾਂ। ਫਿਰ ਉਸ ਤੋਂ ਬਾਅਦ ਬਹੁਤ ਲੰਮਾ ਟਾਈਮ ਕਾਮੇਡੀ ਚੱਲਦੀ ਰਹੀ। ਹੁਣ ਇਹ ਟ੍ਰਾਂਜ਼ਿਟ ਇੱਕ ਫੇਜ਼ ਚੱਲ ਰਿਹਾ ਜਿੱਥੇ ਐਕਸ਼ਨ ਹੁਣ ਆ ਰਿਹਾ। ਇਹ ਤੁਸੀਂ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਪਹਿਲੀ ਗੱਲ ਤਾਂ ਉਹਨਾਂ ਦਾ ਟਾਈਮ ਹਲੇ ਵੀ ਹੈਗਾ, ਗੁੱਗੂ ਗਿੱਲ ਜੋਗਰਾਜ ਸਾਹਿਬ ਜੀ ਦਾ ਟਾਈਮ ਹਲੇ ਵੀ ਹੈਗਾ ਉਹਨਾਂ ਦਾ ਤਾਂ। So it will always be there. ਠੀਕ ਹੈ, ਚੇਂਜ ਹੋਣਾ ਜ਼ਰੂਰੀ ਹੈ, ਸਮੇਂ ਦੇ ਨਾਲ ਸਾਰਾ ਕੁਝ ਹੀ ਅ, ਬਦਲਣਾ ਜ਼ਰੂਰੀ ਹੈ, ਅਦਰਵਾਈਜ਼ ਤਾਂ ਫਿਰ ਬੋਰਿੰਗ ਹੋ ਜਾਂਦਾ ਨਾ ਕੰਮ। ਸੋ ਐਕਸ਼ਨ ਆਪਣੇ ਪੰਜਾਬੀਆਂ ਨੂੰ ਵੈਸੇ ਮੈਨੂੰ ਲੱਗਦਾ ਖੂਨ 'ਚ ਹੀ ਹੈ। So it's very good, very good movie. I'm very happy. ਸਾਰੇ ਜਣਿਆਂ ਨੂੰ ਮੇਰੇ ਵੱਲੋਂ ਪਰਸਨਲੀ ਤੌਰ ਤੇ, ਨਿੱਜੀ ਤੌਰ ਤੇ ਬੇਨਤੀ ਹੈ ਕਿ ਬਦ- ਬਦਨਾਮ ਟੀਮ ਦੀ ਨੂੰ ਸਪੋਰਟ ਕਰੋ, ਫਿਲਮ ਦੇਖ ਕੇ ਆਓ, ਬਹੁਤ ਸਾਰਾ ਪਿਆਰ। ਮੈਂ ਤਾਂ ਸਾਰਿਆਂ ਦੀ ਪ੍ਰਮੋਸ਼ਨ ਪ੍ਰਮੋਸ਼ਨ ਕਰਦਾ। ਕੈਨੇਡਾ ਹੁਣ ਇੱਕੀ ਮਾਰਚ ਨੂੰ ਉਹਦੀ ਪਰਮੀਸ਼ ਦੀ ਵੀ ਆ ਰਹੀ ਹੈ ਕੈਨੇਡਾ ਸੀਰੀਜ਼, ਸੋ ਉਹ ਵੀ ਮੇਰਾ ਭਰਾ, ਸੋ ਉਹਨੂੰ ਵੀ all the very best. Thank you so much.
ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਓ। Thank you.